ਦੇਖਦੇ ਹਾਂ ਪੁਲਿਸ ਕੀ ਕਰਦੀ ਹੈ। ਆ ਤੁਸੀਂ ਜੁੜ ਜਾਓ ਲਾਈਵ 'ਚ। ਆ ਦੇਖੋ। ਹਾਂਜੀ, ਹੁਕਮ ਕਰੋ। ਕੀ ਕਰਾਉਣਾ ਕੀ ਰਾਤ ਨੂੰ?
ਚੁੱਪ।
ਖੋਲੋ ਜੀ।
ਰਾਤ ਥੋੜੀ, ਸਵੇਰ ਹੋ ਗਈ।
ਸਵੇਰ ਤਾਂ ਹੋ ਗਈ ਹਨੂਮਾਨ, ਪਰ ਫੋਨ ਕਰੋ, ਟਾਈਮ ਦੱਸੋ ਕੀ ਕੀ। ਹਾਂਜੀ, ਹੁਕਮ ਕਰੋ।
ਆਪਾਂ ਤਾਂ ਕੋਲ ਹੁੰਦੇ ਫੋਨ ਕਰਨਾ।
ਡਿਪਟੀ ਸਾਹਿਬ ਆਈ ਜਾਂਦੇ ਆ, ਬਾਕੀਆਂ ਨੂੰ ਕਰੋ ਫੋਨ, ਬਾਕੀਆਂ ਨੂੰ। ਹਾਂਜੀ ਪ੍ਰਧਾਨ ਜੀ।
ਭਾਈ ਤੂੰ ਹੀ ਤਾਂ ਵੱਡੀ ਪੁਲਿਸ ਹੈ। ਸਤਿ ਸ੍ਰੀ ਅਕਾਲ। ਕੀ ਹਾਲ ਬਾਈ? ਠੀਕ ਹੋ? ਆ ਜਾਓ, ਆ ਜਾਓ।
ਚਲੋ ਕਰ ਫੋਨ ਉਹਨਾਂ ਨੂੰ, ਕਿੱਥੇ ਗਏ? ਕਰ ਇਕੱਠੇ।
ਬਸ ਕਰ, ਬੋਲ ਰਹਿਣ ਦੇ ਬਣਾਉਣ ਨੂੰ।
ਕੋਈ ਨਹੀਂ, ਦੱਸੋ ਤਾਂ ਸਹੀ, ਹੁਕਮ ਕਰੋ।
ਹੋਰ ਜੀ ਪ੍ਰਧਾਨ ਜੀ?
ਵਧੀਆ ਜੀ, ਵਧੀਆ, ਵਧੀਆ। ਬੈਠੋ, ਬੈਠੋ। ਕਿਵੇਂ ਰਾਤ ਨੂੰ ਤਾਂ ਦਰਵਾਜ਼ੇ ਵਾਹਵਾ ਦੇਰ ਦੇ ਖੜਕਾਈ ਜਾਂਦੇ ਹੋ। ਨਹੀਂ, ਕੀ ਹੁਕਮ ਹੈ? ਹੁਕਮ ਤਾਂ ਕਰੋ।
ਅਫਸਰ ਕਹਿੰਦੇ ਬੁਲਾ ਕੇ ਲਿਆਓ, ਮਿਲਣਾ ਉਹਨਾਂ ਨੂੰ।
ਨਹੀਂ ਨਹੀਂ, ਕੀ ਇੰਨੀ ਰਾਤ ਨੂੰ ਕੀ ਮਿਲਣ ਦੀ ਆ ਗਈ ਕੋਈ? ਆਪਾਂ ਕਿਹੜੀ ਏਦਾਂ ਕੋਈ ਆਪਾਂ ਕੋਈ ਗੁੰਡਾ ਰਾਜ ਬਣਾਇਆ, ਨਾ ਆਪਾਂ ਚੋਰੀ ਕੀਤੀ, ਨਾ ਕੋਈ ਆਪਾਂ ਸਮੈਕ ਵੇਚੀ। ਹੈਂ? ਦਿਨੇ ਆ ਜਾਓ ਤੁਸੀਂ।
ਤਰ੍ਹਾਂ ਤੌਰ।
ਨਹੀਂ, ਕੇ ਪਰੋਂ ਹੈ, ਪਤਾ ਤਾਂ ਲੱਗੇ, ਚੰਡੀਗੜ੍ਹ ਪਰੋਂ ਹੈ, ਕੇ ਪਰੋਂ ਹੈ, ਪਤਾ ਤਾਂ ਲੱਗੇ ਨਾ ਆਪਾਂ ਨੂੰ।
ਆਪਾਂ ਕਿਹੜਾ ਕੋਈ ਇੱਥੇ ਕੋਈ ਵੀ ਕਰਤਾ ਵੀ ਆਪਣਾ ਰਹਿਣ ਮਾਨ। ਸਾਰਾ ਦਿਨ ਸਮਾਜ ਸੇਵਾ ਕਰੀਦੀ ਹੈ, ਪਰ ਸਵੇਰੇ ਸਵੇਰੇ ਅੱਗੇ ਵੀ ਇੱਕ ਦਿਨ 4 ਵਜੇ ਤੁਸੀਂ ਆਏ ਹੋ, ਪਰ ਸਾਨੂੰ ਪਤਾ ਤਾਂ ਲੱਗੇ ਨਾ ਵੀ ਕੀ, ਕੋਈ ਫੋਨ ਨਹੀਂ, ਕੋਈ ਕਾਲ ਨਹੀਂ। SHO ਸਾਹਿਬ ਨੂੰ ਮੈਂ ਫੋਨ ਕੀਤਾ, ਉਹ ਕਹਿੰਦਾ ਮੈਂ ਛੁੱਟੀ ਤੇ ਆ। ਮੈਂ ਤਾਂ ਪਹਿਲੇ ਤਾਂ ਫੋਨ ਕੀਤਾ ਵੀ ਕਿਤੇ ਨਕਲੀ ਪੁਲਿਸ ਤਾਂ ਨਹੀਂ ਆ ਗਈ, ਅੱਜ ਕੱਲ੍ਹ ਨਕਲੀ ਵੀ ਚੱਲੀ ਜਾਂਦੀ ਹੈ ਨਾ ਵੀ ਰਾਤ ਨੂੰ ਐਵੇਂ। ਫਿਰ ਨਵਾਨ ਦਾ ਫੋਨ ਆਇਆ ਤਾਂ ਦਰਵਾਜ਼ਾ ਮੈਂ ਖੋਲ੍ਹਿਆ। ਪ੍ਰੋਗਰਾਮ ਤਾਂ ਚੰਡੀਗੜ੍ਹ ਦਾ ਹੈਗਾ ਸੀ ਰਾਜੇਵਾਲ ਸਾਹਿਬ ਵੱਲੋਂ, 5 ਤਰੀਕ ਦਾ ਸੀ ਉਹ।
ਕੀ ਉਹ ਫੋਨ?
ਨਹੀਂ, ਧਰਨੇ ਕਰਕੇ ਆਇਆ ਕਿ ਸਾਨੂੰ ਤਾਂ ਦੱਸੋ ਨਾ ਕੀ।
ਕੀ ਪਤਾ ਸਾਨੂੰ ਤਾਂ
ਕਾਹਦੇ ਚਲਾਉਂਦੇ ਆ? ਕਾਹਦੇ ਅੱਗੇ ਜਾਣਾ ਹੈ?
ਕੁਰਸੀਆਂ ਤੇ ਆ ਜੀ। ਗੱਡੀਆਂ ਦੋ ਨਹੀਂ ਸੀ?
ਨਹੀਂ, ਦੋ ਕੀ?
ਵਾਹਵਾ ਦੇਰ ਤੋਂ ਭੰਨੀ ਹੈ ਗੇਟ ਤਾਂ।
ਨਹੀਂ, ਗੇਟ ਤਾਂ ਹੁਣੇ ਬੰਦਾ ਹੈ।
ਅੱਛਾ।
ਫੋਨ ਹੀ ਕਰਨੀ।
ਉਹ ਚਲੋ, ਮੈਂ ਜਾ ਕੇ ਕਰਦਾ ਗੱਲ।
ਉਧਰੋਂ ਬਣਾ ਲੈ।
ਹਾਂਜੀ।
ਆ ਜਾ। ਚੱਲੇ ਹੋ? ਬਸ ਟੈਲੀ ਕਰਨਾ ਹੀ ਘਰੇ ਹੈਗਾ ਕਿ ਨਹੀਂ?
ਨਹੀਂ, ਇੱਕ ਮਿੰਟ ਆ, ਗੱਲ ਤਾਂ ਸੁਣੋ।
ਮੈਂ ਆਵਾਂ? ਲਿਜਾਣਾ ਜੇ ਪਹਿਲਾਂ ਦੱਸੋ ਨਾਲ ਕਿ ਮੈਨੂੰ ਪਾਉਣਾ ਜੇ ਘਰੇ, ਇਹ ਦੱਸੋ ਪਹਿਲੇ। ਨਹੀਂ, ਤੁਸੀਂ ਸੱਚਾਈ, ਤੁਸੀਂ ਮੇਰੀ ਗੱਲ ਸੁਣੋ।
ਆਪਣਾ ਭਰਾ ਹੀ ਹੈ।
ਭਰਾ, ਗੱਲ ਤੁਸੀਂ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਗੱਲ ਦੇਖੋ, ਜੇ ਤਾਂ ਤੁਹਾਨੂੰ ਉੱਤੋਂ ਅਫਸਰਾਂ ਦਾ ਹੁਕਮ ਹੈ, ਤੁਸੀਂ ਕਰਨਾ, ਮੈਨੂੰ ਘਰੇ ਪਾਉਣਾ ਜੇ ਕਿ ਲਿਜਾਣਾ ਜੇ, ਇਹ ਦੱਸੋ ਵੀ ਮੈਨੂੰ ਕਿਸ ਕਿਸ ਜੁਰਮ ਚ ਲਿਜਾਣਾ ਜੀ? ਵੀ ਆਪਾਂ ਕਿਸਾਨ, ਉਹ ਰਾਜੇਵਾਲ ਸਾਹਿਬ ਨੇ ਬਿਆਨ ਦਿੱਤਾ ਹੈ ਵੀ ਉੱਥੇ ਧਰਨਾ ਲਾਉਣਾ ਹੈ ਤੇ ਵੀ ਚੰਡੀਗੜ੍ਹ ਧਰਨਾ ਲਾਉਣਾ, ਉਹ ਪ੍ਰੋਗਰਾਮ ਹੈਗਾ ਹੈ, ਇਹੋ ਝੋਨਿਆਂ ਦਾ ਵੀ ਝੋਨੇ ਸਹੀ ਲੱਗਣ ਤੇ ਖੇਤੀਬਾੜੀ ਨੀਤੀ ਤੁਸੀਂ ਬਣਾਓ, ਤੇ ਤੁਸੀਂ ਰਾਤ ਨੂੰ ਪੁਲਿਸ ਚੱਕਣ ਆ ਗਈ ਹੈ, ਦੱਸੋ। ਤੁਹਾਡੇ 100 ਵਾਰੀ ਤੁਹਾਡੇ ਥਾਣੇ ਜਾ ਕੇ ਸਮਾਜ ਸੇਵਾ ਕਰਦੇ ਆ, ਕਦੀ ਉਹ ਜਿਹਾ ਗੱਲ ਨਹੀਂ। ਜਾਂ ਤਾਂ ਮੈਨੂੰ ਕੋਈ ਚਿੱਟੇ ਚੁੱਟੇ ਚੱਕਣਾ ਤਾਂ ਉਹ ਵੀ ਦੱਸ ਦਿਓ, ਮੈਂ ਤਾਂ ਲਾਈਵ ਚਲਾਇਆ ਵੀ ਕਿਤੇ ਕਈ ਵਾਰੀ ਦੂਜੀ ਪੁਲਿਸ ਹੁੰਦੀ ਹੈ, ਇਸ ਕਰਕੇ ਮੈਨੂੰ ਦੱਸੋ ਮਾੜਾ ਜਿਹਾ ਹੁਕਮ ਕਰੋ ਮੈਨੂੰ। ਪਤਾ ਤਾਂ ਲੱਗੇ ਨਾ, ਸਾਰਾ ਪਰਿਵਾਰ ਤਾਂ ਉੱਠਿਆ ਫਿਰਦਾ ਵਾ, ਪੱਠਾ ਠਾ ਦਰਵਾਜ਼ੇ ਦੇ ਭੰਨੇ, ਤੁਸੀਂ ਫੋਨ ਮਾਰ ਲਓ ਮੈਨੂੰ, ਭਰਾ ਹੀ ਹੋ ਤੁਸੀਂ। ਚਲ ਆਓ ਅੰਦਰ ਤਾਂ ਆਓ, ਚਾਹ ਤਾਂ ਪੀਂਦੇ ਆਪਾਂ, ਕੁਛ ਨਹੀਂ ਹੁੰਦਾ, ਆਜੋ। ਕੋਈ ਨਹੀਂ, ਆਜੋ ਚਾਹ ਪੀਂਦੇ ਹਾਂ, ਕੋਈ ਨਹੀਂ, ਚਾਹ ਪਿਆਵਾਂਗੇ ਤੁਹਾਨੂੰ, ਭਰਾ ਹੋ ਤੁਸੀਂ। ਚਾਹ ਬਣਵਾ ਆਜੋ। ਆਜੋ ਰਾਜਵੀਰ ਜੀ, ਆਜੋ, ਕੋਈ ਨੀ। ਦਰਵਾਜ਼ਾ।